ਚਾਹੀਏ ਯਾਰੀ ਜੋ ਚਿਕਾਈ ਨਾ ਰਿਚੇ ਲੱਗਿਆ ਆਇਆ ਗਲਤ ਆਵੇ ਕੋ ਚਾਰ ਪੰਜ ਗੱਡੀਆਂ ਲੱਗੀਆਂ ਨੇ ਇੱਥੇ ਛੱਡਣ ਮਿਲਿਆ ਕੋਈ ਪਤਾ ਹੀ ਨਹੀਂ ਲੱਗੀ ਦੀ ਉਹ ਇੱਥੇ ਆ ਕੇ ਉਲੁਕੇ ਰੇ ਲੱਗੇ ਰਹੇ ਗੱਡੀਆਂ ਦਾ ਉਲੁਕੇ ਰਹੇ ਐ ਕਰਕੇ ਗੱਡੀਆਂ ਦਾ ਵੀ ਆਪਣਾ ਕੋਈ ਕਰੀਏ ਤੇ ਐਸਐਸਪੀ ਨੂੰ ਲਿਖ ਕੇ ਦਰਖਾਸਤ ਦੇਈਏ ਕਿਦਾ ਦਾ ਪਤਾ ਹੀ ਨਹੀਂ ਕੌਣ ਲਾ ਗਿਆ ਕੌਣ ਨਹੀਂ ਮੇਰਾ ਨਾਮ ਸਤਨਾਮ ਸਿੰਘ ਹੈ ਜੀ ਕੋਇਆ ਜੀ ਕੋਈ ਵਾਕਿਆ ਕੋ ਤੈਨੇ ਐਵੇਂ ਹੈ ਜੀ ਮੈਂ ਤੇ ਆਪਣੇ ਘਰ ਸੁੱਤਾ ਹਾਂ ਤੇ ਮੈਨੂੰ ਇਥੋਂ ਦਾ ਗੁਰਵਿੰਦਰਜੀਤ ਸਿੰਘ ਜੀ ਕੋਈ ਆ ਗੱਡੀ ਆਉਂਦਾ ਜੀ ਆਪਣਾ 407 ਜਿਹੜੀ ਹੈ ਸਵਾਰੀਆਂ ਵਾਲੀ ਉਹ ਚਲਾਉਂਦਾ ਉਹਨੇ ਮੈਨੂੰ ਰਾਤੀ ਫੋਨ ਕੀਤਾ ਕੋ 3:30 ਵਜੇ ਕਿਰਨਦਾਵਾ ਜੀ ਬਾਹਰ ਆਓ ਕਿ ਬਾਹਰ ਇਥੇ ਚੋਰ ਇਨਾਂ ਦੇ ਘਰ ਵੜੇ ਆ ਪਰ ਜਿੰਨਾ ਚਿਰ ਨੂੰ ਮੈਂ ਆ ਗਿਆ ਘਰੋਂ ਬਾਹਰ ਆਇਆ ਉਹਨੇ ਚਿਰ ਨੂੰ ਨਿਕਲ ਗਏ ਚੋਰ ਪੌੜੀ ਇਥੇ ਜਾਣ ਲੱਗੇ ਛੱਡ ਗਏ ਜੀ ਹਾਂ ਸਾਕਿਸਤਾਨ ਉਹ ਆ ਚੀਕ ਬਸਾ ਚਾਗਾ ਦੇ ਪਹਿਲਾਂ ਤੇ ਉਹ ਇਧਰ ਲੱਗੇ ਹੀ ਆ ਗੇਟ ਨੂੰ ਤਾਲਾ ਤੁਲਾ ਤੋੜਿਆ ਇਹਦਾ ਤੇ ਜਦੋਂ ਉਹ ਲੋਕ ਦੂਜਾ ਵੀ ਵਿੱਚ ਲੱਗਾ ਹੈ ਜੀ ਦੂਸਰਾ ਜਿਹੜਾ ਅੰਦਰ ਵਾਲਾ ਲੋਕ ਹੁੰਦਾ ਉਹ ਉਹਨਾਂ ਕੋ ਟੁੱਟਾ ਨਹੀਂ ਉਹ ਫੇ ਪੌੜੀ ਦੇ ਰਾਹੀਂ ਉਤੋਂ ਦੀ ਚੜ੍ਹੇ ਜੀ ਰੋਲਾ ਕਿਧਰ ਰੋਲਾ ਜੀ ਇੱਥੇ ਸਾਡੇ ਆਪਣੇ ਹਾਲੇ ਦਾ ਹੀ ਗੁਰਿੰਦਰਜੀਤ ਸਿੰਘ ਤੇ ਮੁੰਡਾ ਰੰਗ ਰੋਗਨ ਦਾ ਕੰਮ ਕਰਦਾ ਜੀ ਵਿਜੇ ਕੁਮਾਰ ਤੇ ਉਹਦੇ ਨਾਲ ਗੁਰਿੰਦਰਜੀਤ ਦੇ ਨਾਲ ਉਹਦਾ ਬੇਟਾ ਹੈ ਜੀ ਇਹ ਤਿੰਨ ਚਾਰ ਜਣੇ ਜਦੋਂ ਇਹ ਮੜੀ ਜਿਨੀਰੀ ਵਗੀ ਆ ਇਹ ਆਪਣੇ ਸੱਤ ਤੇ ਸੁੱਤੇ ਹੀ ਕਿਤੇ ਉੱਠ ਕੇ ਤੇ ਬਾਹਰ ਅੰਦਰ ਫਿਰਦੇ ਹੀ ਉਹਨਾਂ ਨੂੰ ਸੱਕ ਪੈਣ ਦੇ ਜਦੋਂ ਇੱਧਰ ਆਏ ਆ ਹਥਿਆਰ ਆ ਗਏ ਜੀ ਇਹਨਾਂ ਕੋਲ ਪਿਸਟਲ ਹੀ ਦੋਵੇਂ ਜੀ ਉਹਨਾਂ ਕੋਲ ਨਹੀਂ ਕੋਈ ਗੋਲੀ ਚਲੀ ਨਹੀਂ ਕੋਈ ਬੇਕੋਰੀ ਬਥੇਰਾ ਸਮਾਨ ਉਹਨਾਂ ਦਾ ਕੀਮਤੀ ਕੋਈ 8-10 ਲੱਖ ਦੀ ਹੋਈ ਜਾਣੀ ਸੀ ਜੀ ਕੋਈ ਇਹ ਤਾਂ ਮਾਮੂਲੀ ਜੀ ਗੱਲ ਆ ਜੀ ਸਮਾਨ ਉਹਨਾਂ ਦਾ ਆਪ ਅਮਰੀਕਾ ਰਹਿੰਦੇ ਆ ਨਾਮ ਆਦਾ ਹੈ ਜੀ ਭਪਿੰਦਰ ਸਿੰਘ ਲੰਮੜਦਾਰ ਵਧੀਆ ਇਨਸਾਨ ਨੇ ਹੋ ਤੇ ਬਾਹਰ ਰਹਿੰਦੇ ਨੇ ਆ ਤੇ ਵਿਚਾਰੇ ਚਾਬੀ ਵੀ ਇੱਥੇ ਸਾਨੂੰ ਦੇ ਗਏ ਹੋ ਤੇ ਆ ਗੱਲ ਆ ਪਰ ਚੋਰ ਵੇਂਦੇ ਆ ਜੀ ਆ ਵੀਗੇ ਬਹੁਤ ਜਿਹੜੀਆਂ ਗੱਡੀਆਂ ਨੇ ਜਿਹੜੀ ਆਪਾਂ ਕਹੀਏ ਯਾਰ ਵਿੱਚ ਚੁਕਾਈ ਨਾ ਵਿੱਚ ਗੱਡੀਆਂ ਆਇਆ ਗੱਲ ਤਾਂ ਆ ਤੇ ਕੋ ਚਾਰ ਪੰਜ ਗੱਡੀਆਂ ਲਕੀਆਂ ਨੇ ਇੱਥੇ ਛੱਡਣ ਮਿਲਿਆ ਕੋਈ ਪਤਾ ਹੀ ਨਹੀਂ ਲੱਗੀ ਦੀ ਉਹ ਇੱਥੇ ਆਣ ਕੇ ਉਲੁਕੇ ਰਹੇ ਲੱਗੇ ਰਹੇ ਹੋ ਵਧੀਆ ਕਿੰਨਾ ਲੁਕੇ ਰਹੇ ਇਹ ਕਰਕੇ ਗੱਡੀਆਂ ਦਾ ਵੀ ਆਪਣਾ ਕੋਈ ਕਰੀਏ ਕਿਉਂਕਿ ਐਸਐਸਪੀ ਨੂੰ ਲੈ ਕੇ ਦਿਖਾ ਦਈਏ ਮੈਂ ਵੀ ਇਹ ਪਰਵਾ ਕਰ ਰਹੇ ਹਾਂ ਕੀ ਹਾਲਾਤ ਹੈ ਤੁਹਾਡੇ ਇਲਾਕੇ ਨੂੰ ਇਹ ਭਾਈ ਇੱਥੇ ਬਹੁਤ ਮਾੜਾ ਹਾਲ ਜੇ ਤਿੰਨ ਚਾਰ ਚਾਂਸ ਹੋ ਗਏ ਆ ਇੱਕ ਕਾਰ ਚੁੱਕੀ ਗਈ ਹੈ ਕਲਪਸੋ ਜੀ ਉਹ ਵੀ ਪਤਨ ਲੱਗੇ 11 ਵੇ ਅਗਲੇ ਲਾਗੇ ਨੇ ਤੇ ਦੋ ਟਾਈਵੇ ਨੇ ਆਪਣਾ ਵਿਚਾਰੇ ਦੇਖਿਆ ਕਾਰ ਨਹੀਂ ਇੱਥੇ ਇਸ ਤੋਂ ਬਾਅਦ ਇੱਕ ਦੋ ਤਿੰਨ ਚਾਂਸ ਹੋ ਰਹੇ ਇੱਕ ਉਹ ਗਹਿਣਾ ਲੈ ਗਏ ਇੱਕ ਚਾਂਸ ਫਲੇ ਅਮਰੀਕਾ ਰ ਹੋਇਆ ਅਮਰੀਕਾ ਸੰਖਾਤ ਵਾਲੇ ਨੇ ਇੱਕ ਚਾਂਸ ਹੁਣਾਂ ਹੋਇਆ ਉਹਨਾਂ ਗਹਿਣਾ ਪਿਆ ਹੋਇਆ ਕਾਫੀ ਲਾਗੇ ਨੇ ਉਸ ਤੋਂ ਬਾਅਦ ਕੀ ਨਾਮ ਉਹਨਾਂ ਟੋਪੀ ਤੇਜ ਵੀਰ ਸਿੰਘ ਤੇਜ ਵੀਰ ਸਿੰਘ ਮੁੰਡਾ ਵਕੀਲ ਨਾ ਲੱਗਾ ਦਾ ਇੱਕ ਚਾਂਸ ਹੁਣਾਂ ਕਰਵਾ ਉਹਨਾਂ ਦੇ ਵੀ ਕਾਫੀ ਵਿਚਾਰੇ ਨਿਸਾਨ ਹੋਇਆ ਰੋਜ਼ ਹੀ ਕੋਈ ਨਾ ਕੋਈ ਵਾਰਤ ਹੋਣ ਰਹੀ ਜੀ ਤੇ ਪਤਾ ਨਹੀਂ ਪ੍ਰਸ਼ਾਸਨ ਕਿੱਥੇ ਬੈਠਾ ਕੋਈ ਇਹਦਾ ਧਿਆਨ ਨਹੀਂ ਜੇ ਪਤਾ ਨਹੀਂ ਕੀ ਸਾਡਾ ਬੰਨਾ ਕੀ ਨਹੀਂ ਇਹਦੇ ਹੱਥੋਂ ਚੀਜ਼ਾਂ ਖੋਖੋ ਲੁਕ ਲਈ ਜਾਂਦੇ ਪਰ ਕੋਈ ਕੁਸ਼ਿਸ਼ ਨਹੀਂ ਜੇ ਕੋਈ ਕੱਲ ਆਪਣਾ ਰਾਤ ਨੂੰ ਕੋਈ 3 ਵਜੇ ਨਾਲ ਆਪਣਾ ਇੱਥੇ ਪੋੜੀ ਲਾ ਗਿਆ ਇਸ ਘਰ ਜਾ ਗਏ ਨੇ ਦੇ ਗਲੀ ਵਿੱਚ ਕੁਝ ਬੰਦਿਆਂ ਨੇ ਲੜਕਿਆਂ ਦੇ ਦੇਖਿਆ ਤੇ ਉਹਨਾਂ ਨੇ ਮਾੜਾ ਰੋਲਾ ਪਾਇਆ ਤੇ ਬਚਾਅ ਹੋ ਗਏ ਨਹੀਂ ਤੇ ਇੱਥੇ ਵੀ ਬੰਦਿਆਂ ਨੂੰ ਕੀ ਕਰ ਲੈਣਾ ਹੈਗਾ